ਹੁਣ ਜਿਨ੍ਹਾਂ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਯੂਕੇ ਹੈ ਕੀ, ਗ੍ਰੇਟ ਬ੍ਰਿਟੇਨ ਹੈ ਕੀ, ਸਕਾਟਲੈਂਡ ਕੀ ਚੀਜ਼ ਆ, ਉਹਨਾਂ ਦਾ ਤਾਂ ਫਿਰ ਰੱਬ ਹੀ ਰਾਖਾ ਬਾਈ। ਜਿਹੜੇ ਇੱਥੇ ਆ ਗਏ, ਅੱਸੀ ਪਰਸੈਂਟ ਬੰਦਿਆਂ ਨੂੰ ਇਹੀ ਨਹੀਂ ਪਤਾ ਹੋਣਾ ਕਿ ਗ੍ਰੇਟ ਬ੍ਰਿਟੇਨ ਕੀ ਆ, ਯੂਕੇ ਕੀ ਆ, ਸਕਾਟਲੈਂਡ ਦਾ ਕੀ ਭੂਮਿਕਾ ਹੈ। ਸੋ ਤਾਂ ਹੀ ਲੋਕ ਜਿਹੜੇ ਆ ਅਫਵਾਹਾਂ ਦੇ ਧੱਕੇ ਚੜ੍ਹਦੇ ਆ, ਕਿਉਂਕਿ ਉਹਨਾਂ ਕੋਲੇ ਇਨਫੋਰਮੇਸ਼ਨ ਖੁਦ ਹੀ ਨੂੰ ਨਹੀਂ ਪਤਾ ਹੁੰਦਾ, ਕਾਮਨ ਸੈਂਸ ਤੇ ਜਨਰਲ ਨੌਲੇਜ ਹੁੰਦੀ ਹੀ ਨਹੀਂ। ਹੁਣ ਸਕਾਟਲੈਂਡ ਦੇਖੋ, ਹੈਗੀ ਆ ਸਟੇਟ ਗਵਰਨਮੈਂਟ। ਯੂਕੇ ਦੀ ਜਿਹੜੀ ਸਰਕਾਰ ਆ, ਯੂਕੇ ਮਿਲ ਕੇ ਬਣਦਾ ਚਾਰ ਮੁਲਕਾਂ ਨੂੰ, ਇੰਗਲੈਂਡ, ਵੇਲਜ਼, ਸਕਾਟਲੈਂਡ ਤੇ ਨਾਰਦਰਨ ਆਇਰਲੈਂਡ, ਤੇ ਗ੍ਰੇਟ ਬ੍ਰਿਟੇਨ ਮਿਲ ਕੇ ਬਣਦਾ ਤਿੰਨ ਮੁਲਕਾਂ ਨੂੰ, ਸਕਾਟਲੈਂਡ, ਵੇਲਜ਼ ਤੇ ਇੰਗਲੈਂਡ। ਜੋ ਯੂਕੇ ਮੁਲਕ ਹੈ, ਉਹਦੀ ਸਰਕਾਰ ਇੰਗਲੈਂਡ, ਲੰਡਨ, ਵੈਸਟਮਿੰਸਟਰ ਤੋਂ ਚੱਲਦੀ ਹੈ। ਸੋ ਜਿਵੇਂ ਆਪਣੇ ਹੁੰਦਾ ਵੀ ਆਪਾਂ ਪੰਜਾਬ ਦੀ ਸਰਕਾਰ ਵੱਖਰੀ ਹੈ, ਆਪਣੀ ਵਿਧਾਨ ਸਭਾ ਹੁੰਦੀ ਹੈ, ਸੈਂਟਰ ਦੀ ਲੋਕ ਸਭਾ ਹੁੰਦੀ ਹੈ, ਸਿਮਿਲਰਲੀ ਸਕਾਟਲੈਂਡ ਦੀ ਆਪਣੀ ਖੁਦ ਦੀ ਸਰਕਾਰ ਹੈ, ਆਪਣੀ ਖੁਦ ਦੀਆਂ ਪਾਰਟੀਆਂ ਨੇ, ਆਪਣਾ ਖੁਦ ਦਾ ਸਿਸਟਮ ਹੈ, ਉਹਨਾਂ ਦੇ ਕਾਨੂੰਨ ਵੀ ਵੱਖਰੇ ਆ। ਬਟ ਜਿਹੜੇ ਮੇਨ ਕਾਨੂੰਨ ਲਾਗੂ ਹੁੰਦੇ ਆ, ਉਹ ਸਾਰਿਆਂ ਦੇ ਉੱਤੇ ਲਾਗੂ ਹੁੰਦੇ ਆ, ਉਹ ਜਿਹੜੇ ਸੋ ਉਹ ਸਾਰਿਆਂ ਤੇ ਲਾਗੂ ਹੁੰਦੇ ਆ ਜਿਹੜੇ ਲੰਡਨ ਦੇ ਵਿੱਚ ਸੈਂਟਰ ਸਰਕਾਰ ਬਣਾਉਂਦੀ ਹੈ।